ਜਿਹੜੇ ਬੰਦੇ ਪੰਜਾਬ 'ਚ ਨੇ ਜਾਂ ਪੰਜਾਬ ਤੋਂ ਬਾਹਰੇ ਨੇ, ਅੱਵਲ ਤਾਂ ਬਾਹਰੇ ਜਾ ਕੇ ਫੇਰ ਬੰਦੇ ਨੂੰ ਪਤਾ ਲੱਗਦਾ ਜਦੋਂ ਦੂਜੇ ਦੇ ਕੰਪੈਰੀਜ਼ਨ ਕਰਦੇ ਆ ਵੀ ਪੰਜਾਬ ਵਰਗੀ ਮੌਜ ਨਹੀਂ ਹੈ। ਪੰਜਾਬ ਦੀ ਇੱਕ ਇਹ ਖਾਸੀਅਤ ਆ ਕਿ ਪੰਜਾਬ 'ਚ ਬੰਦਾ ਕੋਈ ਭੁੱਖਾ ਨਹੀਂ ਮਰਦਾ, ਠੀਕ ਆ। ਇੱਥੇ ਹਰ ਇੱਕ ਦਾ ਰੁੱਤ ਆ, ਹਰ ਇੱਕ ਇੱਥੇ ਮੌਸਮੀ ਫਲ ਆ, ਹਰ ਇੱਕ ਚੀਜ਼ ਤੁਹਾਨੂੰ ਪੰਜਾਬ 'ਚ ਮਿਲਦੀ ਆ। ਤੇ ਬੱਬੂ ਮਾਨ ਨੇ ਇੱਕ ਗਾਣਾ ਆਖਿਆ ਸੀ ਵੀ ਘੁੰਮ ਕੇ ਮੈਂ ਦੇਖ ਆਇਆ ਦੁਨੀਆ ਸਾਰੀ, ਲੱਭਣੀ ਨਹੀਂ ਮੌਜ ਪੰਜਾਬ ਵਰਗੀ, ਸੱਚੀ ਪੰਜਾਬ ਵਰਗੀ ਮੌਜ ਨਹੀਂ ਹੈ। ਇਹ ਜਦੋਂ ਬੰਦਾ ਬਾਹਰੇ ਜਾਂਦਾ, ਆਪਾਂ ਨੂੰ ਸ਼ਾਇਦ ਜਿਹੜੇ ਨਹੀਂ ਗਏ ਪੰਜਾਬ ਦੇ ਵਿੱਚ ਆਪਾਂ ਨੂੰ ਘੱਟ ਪਤਾ, ਪਰ ਜਿਹੜੇ ਬਾਹਰੇ ਰਹਿ ਰਹੇ ਨੇ ਮੁਲਕਾਂ ਦੇ ਵਿੱਚ, ਉਹਨਾਂ ਨੂੰ ਇਹ ਚੀਜ਼ ਦਾ ਜ਼ਿਆਦਾ ਪਤਾ। ਉਹਨਾਂ ਨੂੰ ਪੁੱਛ ਕੇ ਦੇਖਿਓ ਵੀ ਪੰਜਾਬ ਕੀ ਚੀਜ਼ ਆ। ਇੱਥੇ ਬੰਦਾ ਨਾ ਕੰਮ ਕਰੇ, ਪੰਜਾਬ ਭੁੱਖਾ ਨਹੀਂ ਮਰਨ ਦਿੰਦਾ ਕਿਸੇ ਨੂੰ। ਤੇ ਜਿਹੜਾ ਆਪਸੀ ਭਾਈਚਾਰਾ, ਇਹ ਵੀ ਪੰਜਾਬ ਦੇ ਵਿੱਚ ਆ। ਸੋ ਇਹ ਕੇਸ ਕਰਕੇ ਕਈ ਬੰਦੇ ਪੰਜਾਬ ਨੂੰ ਹੀ ਨਸ਼ਿਆਂ ਦਾ ਉਹ ਕਰੀ ਜਾਣਗੇ। ਚੱਲ ਜੇ ਥੋੜ੍ਹੇ ਘਾਣੇ ਟਾਵੇਂ ਟੱਲੇ ਵਿੱਚ ਹੈ ਨੇ, ਤਾਂ ਅਸੀਂ ਸਾਰੇ ਪੰਜਾਬ ਨੂੰ ਨਹੀਂ ਦੋਸ਼ ਦੇ ਸਕਦੇ। ਪੰਜਾਬ ਤਾਂ ਯਾਰ ਸਾਡਾ ਪਹਿਲਾਂ ਵੀ ਸੋਨੇ ਦੀ ਚਿੜੀ ਸੀ, ਅੱਜ ਵੀ ਸੋਨੇ ਦੀ ਚਿੜੀ ਆ ਤੇ ਅੱਗੇ ਵੀ ਰਹੂਗਾ। ਇਹ ਵਸਦੇ ਹੀ ਗੁਰਾਂ ਦੇ ਨਾਮ ਤੇ ਆ। ਜਿਵੇਂ ਇੱਕ ਉਹ ਆਇਆ ਸੀਗਾ ਵੀ ਪੰਜਾਬ ਉਜਾੜਨ ਵਾਲੇ ਖੁਦ ਹੀ ਉਜੜ ਗਏ, ਪੰਜਾਬ ਗੁਰਾਂ ਦੀ ਕਿਰਪਾ ਦੇ ਨਾਲ ਵਸਦਾ ਏ। ਇਹ ਗੁਰੂਆਂ ਦੀ ਧਰਤੀ ਆ ਤੇ ਪੰਜਾਬ ਹਮੇਸ਼ਾ ਹੀ ਵਸਦਾ ਰਹਿਣਾ। ਧੰਨਵਾਦ।